ਜੁੜੀ ਵੱਡੀ ਖਬਰ ਹੈ, ਪਠਾਨਕੋਟ ਦੇ ਵਿੱਚ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਜਬਰਨ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਅਲਰਟ ਦੇ ਚੱਲਦਿਆਂ ਬਾਜ਼ਾਰ ਬੰਦ ਕਰਵਾਏ ਗਏ ਨੇ। ਪਠਾਨਕੋਟ ਦੇ ਵਿੱਚ ਕਰਫਿਊ ਵਰਗੇ ਲਗਾਤਾਰ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਹਰ ਰੋਜ਼ ਪਾਕਿਸਤਾਨ ਦੇ ਵੱਲੋਂ ਆ ਪਠਾਨਕੋਟ ਨੂੰ ਟਾਰਗੇਟ ਕੀਤਾ ਜਾ ਰਿਹਾ। ਰਾਤ ਵੇਲੇ ਵੀ, ਅੱਜ ਸਵੇਰੇ ਵੇਲੇ ਵੀ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਉਸ ਤੋਂ ਬਾਅਦ ਚ ਪ੍ਰਸ਼ਾਸਨ ਲਗਾਤਾਰ ਅਲਰਟ ਨਜ਼ਰ ਆ ਰਿਹਾ ਤੇ ਲੋਕਾਂ ਨੂੰ ਵਾਰ-ਵਾਰ ਇਹ ਅਪੀਲ ਕੀਤੀ ਜਾ ਰਹੀ ਹੈ ਦੁਕਾਨਾਂ ਬੰਦ ਕੀਤੀਆਂ ਜਾਣ। ਤੇ ਹੁਣ ਖੁਦ ਪੁਲਿਸ ਨੇ, ਪ੍ਰਸ਼ਾਸਨ ਨੇ ਮੋਰਚਾ ਸੰਭਾਲਿਆ, ਖੁਦ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ, ਜਬਰਨ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਅਲਰਟ ਦੇ ਚੱਲਦਿਆਂ ਬਾਜ਼ਾਰ ਬੰਦ ਕਰਵਾਏ ਗਏ ਨੇ। ਆ ਤਾਂ ਇਸ ਦੇ ਵਿਚਾਲੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਲੋਕ ਘਰਾਂ ਤੋਂ ਬਾਹਰ ਨਾ ਨਿਕਲਣ, ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨ, ਤਾਂ ਜਿਹੜੀਆਂ ਬਾਜ਼ਾਰ ਨੇ, ਦੁਕਾਨਾਂ ਨੇ, ਉਸ ਨੂੰ ਬੰਦ ਕਰ ਦਿੱਤਾ ਜਾਵੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਪਠਾਨਕੋਟ ਦੀਆਂ। ਕਰਫਿਊ ਵਰਗੇ ਹਾਲਾਤ ਬਣੇ ਹੋਏ ਨੇ, ਬਾਜ਼ਾਰ, ਪੂਰੀਆਂ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਨੇ। ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਦੁਕਾਨ ਖੁੱਲੀ ਵੀ ਹੈ ਤਾਂ ਉਹ ਵੀ ਜਾ ਕੇ ਬੰਦ ਕਰਵਾਈ ਜਾ ਰਹੀ ਹੈ।
ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ, ਅਰੇ ਥੱਲੇ ਆਇਆ ਕਰਦੇ ਆ, ਹੈ ਨੀ? ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ, ਅਰੇ ਥੱਲੇ ਆਇਆ ਕਰਦੇ ਆ, ਹੈ ਨੀ? ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ, ਅਰੇ ਥੱਲੇ ਆਇਆ ਕਰਦੇ ਆ, ਹੈ ਨੀ? ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ, ਅਰੇ ਥੱਲੇ ਆਇਆ ਕਰਦੇ ਆ, ਹੈ ਨੀ? ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ, ਅਰੇ ਥੱਲੇ ਆਇਆ ਕਰਦੇ ਆ, ਹੈ ਨੀ?
ਆ ਤਾਂ ਲਗਾਤਾਰ ਪਠਾਨਕੋਟ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਹਵਾ ਦੇ ਵਿੱਚ ਮਿਜ਼ਾਈਲਾਂ ਨੂੰ ਤਬਾਹ ਕੀਤਾ ਗਿਆ। ਉਸ ਵੇਲੇ ਦੀਆਂ ਤਸਵੀਰਾਂ ਪੂਰੀਆਂ ਕੈਮਰੇ ਦੇ ਵਿੱਚ ਕਿਸੇ ਸ਼ਖਸ ਦੇ ਵੱਲੋਂ ਕੈਦ ਕੀਤੀਆਂ ਗਈਆਂ ਨੇ। ਆ ਜਦੋਂ ਮਿਜ਼ਾਈਲ ਨੂੰ ਤਬਾਹ ਕੀਤਾ ਜਾਂਦਾ, ਜ਼ੋਰਦਾਰ ਧਮਾਕਾ ਹੁੰਦਾ, ਧਮਾਕੇ ਦੀ ਆਵਾਜ਼ ਹੁੰਦੀ ਹੈ।
ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ।
ਆ ਤਾਂ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸੇ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਪੂਰੇ ਬਾਜ਼ਾਰ, ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਨੇ। ਜੇਕਰ ਕੋਈ ਦੁਕਾਨ ਖੁੱਲੀ ਵੀ ਹੈ ਤਾਂ ਉੱਥੇ ਪਹੁੰਚ ਕੇ ਪੁਲਿਸ ਦੇ ਵੱਲੋਂ ਦੁਕਾਨਾਂ, ਬਾਜ਼ਾਰ ਨੂੰ ਬੰਦ ਕਰਵਾਇਆ ਜਾ ਰਿਹਾ ਤੇ ਲਗਾਤਾਰ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਲੋਕ ਘਰਾਂ ਦੇ ਅੰਦਰ ਹੀ ਰਹਿਣ, ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨ। ਤਾਂ ਕਹਿ ਸਕਦੇ ਹਾਂ ਕਿ ਪਠਾਨਕੋਟ ਦੇ ਵਿੱਚ ਕੁੱਲ ਮਿਲਾ ਕੇ ਕਰਫਿਊ ਵਰਗੇ ਹਾਲਾਤ ਬਣੇ ਹੋਏ ਨੇ। ਬਾਜ਼ਾਰ ਪੂਰੀ ਤਰ੍ਹਾਂ, ਦੁਕਾਨਾਂ ਪੂਰੀ ਤਰ੍ਹਾਂ ਦੇ ਨਾਲ ਬੰਦ ਨਜ਼ਰ ਆ ਰਹੀਆਂ ਨੇ। ਤਾਂ ਲਗਾਤਾਰ ਅਪੀਲ ਵੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕੀਤਾ ਜਾਵੇ। ਜੋ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਅਲਰਟ ਜਾਰੀ ਕੀਤਾ ਜਾਂਦਾ ਹੈ, ਕੋਈ ਲੋਕਾਂ ਵਾਸਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਤਾਂ ਉਸ ਦੀ ਪਾਲਣਾ ਕੀਤੀ ਜਾਵੇ, ਕਿਉਂਕਿ ਪਠਾਨਕੋਟ ਆਪਣੇ ਆਪ ਦੇ ਵਿੱਚ ਬਹੁਤ ਸੰਵੇਦਨਸ਼ੀਲ ਜ਼ਿਲ੍ਹਾ ਹੈ, ਸੰਵੇਦਨਸ਼ੀਲ ਇਲਾਕਾ। ਇੱਕ ਪਾਸੇ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ, ਦੂਜੇ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਦੇ ਨਾਲ ਲੱਗਦਾ। ਪਠਾਨਕੋਟ ਦੇ ਵਿੱਚ ਏਅਰ ਬੇਸ ਵੀ ਹੈ ਤੇ ਇਸੇ ਕਰਕੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਅਜਿਹੀਆਂ ਜਗ੍ਹਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪਠਾਨਕੋਟ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਤੋਂ ਹੀ ਲਗਾਤਾਰ ਇਸ ਤਰੀਕੇ ਦੇ ਨਾਲ ਪਾਕਿਸਤਾਨ ਹਮਲਾ ਕਰਨ ਦੀ ਆ ਕੋਸ਼ਿਸ਼ ਕਰ ਰਿਹਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਖਜਿੰਦਰ ਕੁਮਾਰ ਜੁੜ ਚੁੱਕੇ ਨੇ। ਆ ਸੁਖਜਿੰਦਰ, ਫਿਲਹਾਲ ਪਠਾਨਕੋਟ ਦੇ ਵਿੱਚ ਕਿਸ ਤਰੀਕੇ ਦੀਆਂ ਤਸਵੀਰਾਂ, ਕਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਜੀ ਬਿਲਕੁਲ, ਜਿੱਥੇ ਪਹਿਲਾਂ ਪੂਰੀ ਰਾਤ ਭਰ ਸ਼ੈਲਿੰਗ ਹੁੰਦੀ ਸੀਗੀ, ਅੱਜ ਦਿਨ ਦੇ ਸਮੇਂ ਵੀ ਜਿਹੜੇ ਐਕਟੀਵਿਟੀ ਜਿਹੜੀ ਉਹ ਵੇਖਣ ਨੂੰ ਮਿਲੀ ਆ। ਏਅਰਬੇਸ ਦੇ ਨੇੜੇ ਤੇੜੇ ਇੱਕ ਵੱਡੇ ਪੈਮਾਨੇ ਦੇ ਉੱਤੇ ਜਿਹੜੇ ਆ ਡਰੋਨ ਐਕਟੀਵਿਟੀ ਦੇਖੀ ਗਈ ਆ। ਉਸ ਦੇ ਬਾਅਦ ਜਿਹੜਾ ਆ ਪਠਾਨਕੋਟ ਪ੍ਰਸ਼ਾਸਨ ਵੱਲੋਂ ਸਾਰੇ ਹੀ ਪਠਾਨਕੋਟ ਦੀਆਂ ਦੁਕਾਨਾਂ ਨੂੰ ਬੰਦ ਕਰਵਾ ਦਿੱਤਾ ਗਿਆ ਅਤੇ ਜ਼ਿਲ੍ਹੇ ਦੇ ਸਰਹੱਦੀ ਇਲਾਕਿਆਂ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ। ਪਰ ਇਸ ਦੇ ਬਾਵਜੂਦ ਵੀ ਲੋਕਾਂ ਦੇ ਹੌਸਲੇ ਜਿਹੜੇ ਆ ਉਹ ਬੁਲੰਦ ਵੇਖਣ ਨੂੰ ਮਿਲ ਰਹੇ ਨੇ ਅਤੇ ਸਰਹੱਦੀ ਇਲਾਕੇ ਦੇ ਵਿੱਚ ਚਾਹੇ ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਨੇ, ਲੋਕਾਂ ਵੱਲੋਂ ਭਾਰਤ ਮਾਤਾ ਜੈ ਦੇ ਜਿਹੜੇ ਉਹ ਜੈਕਾਰੇ ਲਗਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਹਾਲਾਤ ਜੰਗ ਵਰਗੇ ਬਣਦੇ ਨੇ, ਜਿਸ ਤਰ੍ਹਾਂ ਉਹਨਾਂ ਨੇ ਪੈਂਹਠ ਅਤੇ ਇਕਹੱਤਰ ਦੇ ਵਿੱਚ ਫੌਜ ਦਾ ਸਾਥ ਦਿੱਤਾ ਸੀਗਾ, ਉਸੇ ਤਰ੍ਹਾਂ ਹੁਣ ਵੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਜਿਹੜੇ ਉਹ ਖੜੇ ਰਹਿਣਗੇ ਅਤੇ ਜੋ ਵੀ ਉਹਨਾਂ ਦੀ ਡਿਊਟੀ ਲਗਾਈ ਜਾਏਗੀ ਫੌਜ ਵੱਲੋਂ, ਉਹ ਉਸ ਨੂੰ ਜਿਹੜਾ ਆ ਪੂਰੇ ਇਮਾਨਦਾਰੀ ਦੇ ਨਾਲ ਅੰਜਾਮ ਦੇਣਗੇ।
ਠੀਕ ਹੈ, ਹਾਂ ਠੀਕ ਹੈ ਸੁਖਜਿੰਦਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪਠਾਨਕੋਟ ਦੇ ਨਾਲ ਜੁੜੀ ਵੱਡੀ ਖਬਰ ਹੈ, ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿ ਜਿੱਥੇ ਪਠਾਨਕੋਟ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਕਰਫਿਊ ਵਰਗੇ ਹਾਲਾਤ ਬਣੇ ਹੋਏ ਨੇ, ਦੁਕਾਨਾਂ ਨੂੰ, ਬਾਜ਼ਾਰਾਂ ਨੂੰ ਬੰਦ ਕਰਵਾ ਦਿੱਤਾ ਗਿਆ ਕਿਉਂਕਿ ਲਗਾਤਾਰ ਹਾਈ ਅਲਰਟ ਤੇ ਹੈ ਪਠਾਨਕੋਟ। ਪੂਰਾ ਪਠਾਨਕੋਟ ਜ਼ਿਲ੍ਹਾ ਰੈੱਡ ਅਲਰਟ ਲਗਾਤਾਰ ਜਾਰੀ ਕੀਤਾ ਗਿਆ। ਇਸ ਦੇ ਵਿਚਾਲੇ ਬਾਜ਼ਾਰਾਂ ਨੂੰ ਵੀ ਜੋ ਕਿ ਬੰਦ ਕਰਵਾ ਦਿੱਤਾ ਗਿਆ।
ਉਹ ਉੱਪਰ ਉੱਪਰ ਨਾ ਨਸ਼ਟ ਕਰੇ ਕਰਦੇ ਉਹਨਾਂ ਨੂੰ।
ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਲਗਾਤਾਰ ਡਰੋਨਸ ਦੇ ਜ਼ਰੀਏ, ਮਿਜ਼ਾਈਲਾਂ ਦੇ ਜ਼ਰੀਏ ਪਾਕਿਸਤਾਨ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਭਾਰਤ ਦੇ ਏਅਰ ਡਿਫੈਂਸ ਸਿਸਟਮ ਦੀ ਮਦਦ ਦੇ ਨਾਲ ਉਹਨਾਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਤਬਾਹ ਕੀਤਾ ਜਾ ਰਿਹਾ।
ਅਰੇ ਥੱਲੇ ਆਏ ਕਰਦੇ ਹੈ ਨੀ।
ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਦੋਂ ਮਿਜ਼ਾਈਲ ਨੂੰ ਤਬਾਹ ਕੀਤਾ ਜਾਂਦਾ ਤੇ ਜ਼ੋਰਦਾਰ ਧਮਾਕੇ ਦੀ ਆਵਾਜ਼ ਵੀ ਸਾਫ਼ ਤੌਰ ਤੇ ਸੁਣਾਈ ਦਿੰਦੀ ਹੈ। ਆ ਤਾਂ ਤੁਹਾਨੂੰ ਅਸੀਂ ਚਾਰ ਤਸਵੀਰਾਂ ਵਿਖਾ ਰਹੇ ਹਾਂ। ਚਾਰ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਅੱਠ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਅੱਠ ਤਸਵੀਰਾਂ ਦੇ ਵਿੱਚ ਅਸੀਂ ਪੰਜਾਬ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ, ਇਸ ਤੋਂ ਇਲਾਵਾ ਹਰਿਆਣਾ ਦੇ ਸਿਰਸਾ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ, ਜਿਸ ਦੀ ਜਗ੍ਹਾ ਤੇ ਟਾਰਗੇਟ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ। ਜੰਮੂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜੰਮੂ ਦੇ ਵਿੱਚ ਕਿਵੇਂ ਪੂਰੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਇਮਾਰਤ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਇੱਕ ਇੱਕ ਕਰਕੇ ਜੇਕਰ ਗੱਲ ਕੀਤੀ ਜਾਵੇ ਤਾਂ ਫਗਵਾੜਾ ਦੇ ਵਿੱਚ ਮਿਜ਼ਾਈਲ ਦਾ ਟੁਕੜਾ ਮਿਲਿਆ, ਹਰਿਆਣਾ ਦੇ ਸਿਰਸਾ ਦੇ ਵਿੱਚ ਮਿਜ਼ਾਈਲ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਵੀ ਮਿਜ਼ਾਈਲ ਦਾ ਵੱਡਾ ਟੁਕੜਾ ਜੋ ਕਿ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਪਿੰਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ।
ਜਿੱਥੇ ਕਿ ਇੱਕ ਘਰ ਦੇ ਵਿੱਚ ਜਦੋਂ ਡਰੋਨ ਡਿੱਗਦਾ ਤੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਹਾਲਾਂਕਿ ਪੁਲਿਸ ਤੇ ਆਰਮੀ ਦੀ ਟੀਮ ਮੌਕੇ ਤੇ ਪਹੁੰਚਦੀ ਹੈ, ਅੱਗ ਤੇ ਕਾਬੂ ਪਾਇਆ ਜਾਂਦਾ। ਉੱਥੇ ਹਿਮਾਚਲ ਪ੍ਰਦੇਸ਼ ਦੇ ਉਹਨਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇੱਥੇ ਵੀ ਮਿਜ਼ਾਈਲ ਦਾ ਟੁਕੜਾ ਜੋ ਕਿ ਬਰਾਮਦ ਕੀਤਾ ਗਿਆ, ਮਿਜ਼ਾਈਲ ਦਾ ਟੁਕੜਾ ਮਿਲਿਆ ਹੈ। ਜੰਮੂ ਦੇ ਆਰਐਸਪੁਰਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਉੱਥੇ ਪਠਾਨਕੋਟ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਪਠਾਨਕੋਟ ਲਗਾਤਾਰ ਜੋ ਕਿ ਟਾਰਗੇਟ ਕੀਤਾ ਜਾ ਰਿਹਾ ਪਾਕਿਸਤਾਨ ਦੇ ਵੱਲੋਂ, ਉੱਥੇ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਬਾਜ਼ਾਰ ਦੁਕਾਨਾਂ ਬੰਦ ਕਰਵਾ ਦਿੱਤੀਆਂ ਗਈਆਂ ਨੇ। ਤੇ ਗੁਰਦਾਸਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ ਮਿਜ਼ਾਈਲ ਦਾ ਜਦੋਂ ਟੁਕੜਾ ਡਿੱਗਦਾ ਹੈ ਤੇ ਕਿੰਨਾ ਡੂੰਘਾ ਆ ਟੋਆ ਪੈ ਜਾਂਦਾ, ਖੱਡਾ ਪੈ ਜਾਂਦਾ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਇਸ ਧਮਾਕੇ ਦੀ ਇੰਟੈਂਸਿਟੀ ਕਿੰਨੀ ਜ਼ਿਆਦਾ ਸੀ ਆ ਕਿ ਜਿਹੜੇ ਨੇੜੇ ਤੇੜੇ ਘਰ ਸਨ, ਘਰਾਂ ਦੇ ਘਰਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਤੱਕ ਟੁੱਟ ਗਏ, ਇੱਥੋਂ ਤੱਕ ਹਾਲਾਤ ਬਣੇ ਗੁਰਦਾਸਪੁਰ ਦੇ ਵਿੱਚ। ਦਰਅਸਲ ਖੇਤਾਂ ਦੇ ਵਿੱਚ ਜਦੋਂ ਅਚਾਨਕ ਮਿਜ਼ਾਈਲ ਦਾ ਟੁਕੜਾ ਡਿੱਗਦਾ, ਉਸ ਤੋਂ ਬਾਅਦ ਚ ਬਹੁਤ ਹੀ ਡੂੰਘਾ ਟੋਆ ਪੈ ਜਾਂਦਾ, ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਉਹ ਟੁੱਟ ਜਾਂਦੀਆਂ ਨੇ, ਟਰਾਂਸਫਾਰਮਰ ਨੂੰ ਨੁਕਸਾਨ ਪਹੁੰਚਦਾ ਹੈ। ਆ ਤਾਂ ਉਸ ਪਿੰਡ ਦੀਆਂ, ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤੁਹਾਨੂੰ ਜੰਮੂ ਕਸ਼ਮੀਰ ਦੀਆਂ, ਹਰਿਆਣਾ ਦੀਆਂ, ਪੰਜਾਬ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਹਰ ਰੋਜ਼ ਲਗਾਤਾਰ ਨਾਪਾਕ ਹਰਕਤ ਕੀਤੀ ਜਾ ਰਹੀ ਹੈ, ਅਜੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਮਿਜ਼ਾਈਲ ਦੇ ਜ਼ਰੀਏ ਹੋਣ, ਚਾਹੇ ਡਰੋਨ ਦੇ ਜ਼ਰੀਏ ਹੋਣ। ਹਾਲਾਂਕਿ ਭਾਰਤੀ ਸੈਨਾ ਦੇ ਵੱਲੋਂ ਭਾਰਤ ਦੇ ਮਜ਼ਬੂਤ ਏਅਰ ਡਿਫੈਂਸ ਸਿਸਟਮ ਦੀ ਮਦਦ ਦੇ ਨਾਲ ਇਹਨਾਂ ਹਮਲਿਆਂ ਨੂੰ ਨਾਕਾਮ ਕੀਤਾ ਜਾ ਰਿਹਾ। ਹਵਾ ਦੇ ਵਿੱਚ ਹੀ ਡਰੋਨਸ ਨੂੰ ਤਾਂ ਮਿਜ਼ਾਈਲਾਂ ਨੂੰ ਤਬਾਹ ਕੀਤਾ ਜਾ ਰਿਹਾ ਹੈ।
पाकिस्तान ने ड्रोन अटैक के बाद में अब मिसाइल हमले शुरू कर दिए, वो भी रिहायशी इलाकों के अंदर, जैसलमेर के मांगलियों की ढाणी गांव के अंदर है। और यहाँ पर आप तस्वीर देखिए कि मिसाइल का टुकड़ा ये नजर आ रहा है, मिसाइल ये देखिए कि यहाँ पर किस तरीके से ये मिसाइल यहाँ पर मारी गई है और बिल्कुल रिहायशी इलाका देखिए कि ये ये देखिए काफी वजनी है, उठाना मुश्किल है। ये पूरा पूरा आप देखिए कि पीछे से ये पूरी सब कुछ लगा हुआ, ये मिसाइल का बड़ा टुकड़ा जो यहाँ पर गिरा है, ऐसे कई सारे पीस गिरे हुए अलग अलग जगह पर। आप तस्वीरों में देखेंगे कि यहाँ पर ये गांव, ये देखिए यहाँ पर ये मिसाइल के अलग अलग भारी टुकड़े ये गिरे हुए। ये ये घर देखिए, बिल्कुल घर यहाँ पर घर के आंगन के बाहर खरीदा और इससे आप देखिए कि बड़ा हादसा हो सकता है। आप देखिए कि ये कितने बजे गिरा?
चार बज के चालीस मिनट पर।
चार बजकर चालीस मिनट पर।
हाँ,
तो घर में किसी को नुकसान तो नहीं लगी? किसी को?
नुकसान नहीं हुआ, नहीं हुआ।
ये आपके यहाँ गिरा, अगर थोड़ा सा पीछे गिरता तो नुकसान
पीछे का नुकसान होता, पीछे गिरता नुकसान होता।
हाँ, आप सो रहे थे? सो रहे थे आप लोग क्या? धमाके की तेज धमाके की आवाज है?
हाँ, सो सो तेज तेज धमाके की तो
हाँ
हुआ।
घर में भी गिरा है, घर में गिरा है, घर के अंदर भी गिरा है, घर के अंदर मलबा पड़ा है अभी अंदर, किसी के चोट नहीं आई।
हाँ, घर के अंदर भी गिरा, किसी के लगी?
कम से कम पाँच किलोमीटर तक ये टुकड़े गए, पाँच पाँच किलोमीटर रेंज में दिए गए टुकड़े, तेज फुल तीन धमाके हुए।
कितने? पांच किलोमीटर तेज धमाका हुआ।
ये ये आप देखिए कि यहाँ पर अलग अलग जगह पे घरों पे गिरे। इस वक्त सेना यहाँ पर पहुंच चुकी है। आप देखिए कि तस्वीरों में ये देखिए, ये टुकड़े अलग अलग जगह, आप पूरे टुकड़े बिखरे हुए नजर। सामने सामने सेना के देखिए कि सेना के जवान इस वक्त हैं, यहाँ ऊपर छतों पर है, ताकि क्या है कि यहाँ निशानी शादी। अब देखिए कि सामने ये ये जो अलग अलग जगह पर यहाँ पर मिसाइल के टुकड़े आपको नजर आएंगे। यहाँ आप देखिए कि ये ये रहे ये रहे ये रहे, आप देखिए कि पूरे घर के अंदर, और जाहिर तौर पर लोग बड़ी मुश्किल से बचे। ये जो बिल्कुल घरों के दो दो घरों के आप देखिए कि बीच के अंदर, आप आइए अंदर, आप देखिए कि यहाँ पर घर के अंदर भी गिरे हैं। कैमरा पर्सन मनीष को कहूंगा कि बताएं, देखिए कि यहाँ पर अलग अलग जगहों के अंदर घर घर के अंदर या किस तरीके से पाकिस्तान ने जो हिमाकत की है उससे यहाँ दहशत है। इस वक्त आप देखिए कि ये या या घर के चौक के अंदर आप देखिए कि किस तरीके से ये ये यहां पर यहां पर यहां से उठा लिया गया ये
नहीं, ये इतना ही था, जल गया यहाँ से।
ये आप देखिए कि जो मिसाइल के छोटे टुकड़े हैं वो अलग अलग पूरे आसपास के इलाके के अंदर घिरे हैं। और इस वक्त आप देखिए कि घरों के अंदर छत के छत के ऊपर भी आप देखिए कि इस वक्त आप यहाँ पर आर्मी के जवान हैं और इस क्योंकि ये पूरे इस इलाके के अंदर अलग अलग जगह तकरीबन पांच किलोमीटर की रेडियस के अंदर गिरे हैं।
छत के ऊपर है।